ਸਾਨੂੰ ਇਹ ਲੱਗਦਾ ਵੀ ਜਿਹੜਾ ਕੇਜਰੀਵਾਲ ਹੈ, ਇਹ ਸਾਰੇ ਲੀਡਰ ਤਾਂ ਉਹਨਾਂ ਸਾਰਿਆਂ ਤੋਂ ਵੱਡਾ ਬੇਈਮਾਨ ਇਹ ਹੈ ਤੇ ਸਭ ਤੋਂ ਵੱਧ ਪੰਜਾਬ ਤੇ ਸਿੱਖਾਂ ਦਾ ਵਿਰੋਧੀ ਹੈ। ਤੇ ਜਿਹੜਾ ਭਗਵੰਤ ਮਾਨ ਹੈ, ਉਹ ਪੰਜਾਬ ਦਾ ਆਗੂ ਜਾਂ ਮੁੱਖ ਮੰਤਰੀ ਨਹੀਂ, ਉਹਦਾ ਕਰਿੰਦਾ ਹੈ। ਗੱਲ ਸਾਲ ਦੀ ਨਹੀਂ, ਅਸੀਂ ਪਝੱਤਰ ਸਾਲਾਂ ਤੋਂ ਉੱਨੀ ਸੌ ਸੰਤਾਲੀ ਤੋਂ ਲੜ ਰਹੇ। ਦਸ ਸਾਲ ਲੋਕ, ਦਸ ਲੱਖ ਲੋਕ ਕਤਲ ਕਰਕੇ ਇਸ ਧਰਤੀ ਦੇ ਉੱਤੇ ਆਏ ਆ। ਸਰਕਾਰਾਂ ਇਹ ਸਮਝਦੀਆਂ ਵੀ ਲੋਕ ਥੱਕ ਜਾਣਗੇ, ਅਸੀਂ ਸਮਝਦੇ ਹਾਂ ਵੀ ਲੋਕਾਂ 'ਚ ਦਿਨੋਂ ਦਿਨ ਭੜਕਾਹਟ ਵੱਧ ਰਹੀ ਹੈ ਤੇ ਇਹ ਮਹਿੰਗੀ ਸਰਕਾਰਾਂ ਨੂੰ ਪੈਣੀ ਹੈ। ਵੱਡੀਆਂ ਵੱਡੀਆਂ ਤਾਨਾਸ਼ਾਹ ਹਕੂਮਤਾਂ ਵੀ ਲੋਕ ਪਲਟ ਦਿੰਦੇ ਆ। ਪਿਛਲੇ ਦਸ ਸਾਲਾਂ ਦਾ ਇਤਿਹਾਸ ਲੈ ਲਓ, ਸਾਡੇ ਦਰਬਾਰ ਸਾਹਿਬ 'ਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਵੀ ਕੋਈ ਜਜ਼ਬਾਤ ਹੈ, ਉਹਨਾਂ ਦੀ ਵੀ ਰੱਖਿਆ ਕਰਨ ਵਾਲਾ, ਉਹਨਾਂ ਦਾ ਵੀ ਕੋਈ ਸੋਚਣ ਵਾਲਾ ਹੈ। ਅਸੀਂ ਇੱਕ ਗੱਲ ਸੁਪਰੀਮ ਕੋਰਟ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਜਿਹੜਾ ਵੀ ਕੋਈ ਧਾਰਮਿਕ ਸਥਾਨ ਜਿਸ ਹਾਲਾਤ 'ਚ ਹੈ ਉਸੇ ਤਰ੍ਹਾਂ ਰਹਿਣਾ ਚਾਹੀਦਾ। ਇਹ ਸੁਪਰੀਮ ਕੋਰਟ ਦੇ ਫੈਸਲੇ ਦੇ ਵਿੱਚ ਇੱਕ ਗੱਲ ਲਿਖੀ ਹੈ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸਿੱਖਾਂ ਦੇ ਵੱਲੋਂ ਜੋ ਸਰਕਾਰ ਪ੍ਰਤੀ ਰੋਸ ਪ੍ਰਗਟਾਇਆ ਜਾ ਰਿਹਾ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਨਜ਼ਰ ਕਰ ਰਹੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੀਦਾ ਟੋਲ ਪਲਾਜ਼ਾ ਤੇ ਕਿਸਾਨ ਜਥੇਬੰਦੀਆਂ ਹਮਾਇਤ ਤੇ ਆਈਆਂ ਨੇ, ਕੌਮੀ ਇਨਸਾਫ ਮੋਰਚੇ ਦੀ ਹਮਾਇਤ ਤੇ ਪਹੁੰਚੀਆਂ ਹੋਈਆਂ ਨੇ। ਤਾਂ ਆਪਾਂ ਗੱਲਬਾਤ ਕਰਾਂਗੇ ਕਿਉਂ ਆ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਸਿੱਖਾਂ ਵੱਲੋਂ ਭਾਰੀ ਰੋਸ ਪਾਇਆ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤਾਂ ਕੌਮੀ ਇਨਸਾਫ ਮੋਰਚੇ ਦੇ ਆਗੂ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੀ ਜੀ।
ਸਭ ਤੋਂ ਪਹਿਲਾਂ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਮਾਮਲਾ ਕੇਵਲ ਸਿੱਖਾਂ ਦਾ ਨਹੀਂ, ਇਹ ਇਨਸਾਫ ਦਾ ਹੈ। ਕਿਸਾਨ ਜਥੇਬੰਦੀਆਂ ਦਾ ਬੜਾ ਵੱਡਾ ਇਤਿਹਾਸ ਹੈ, ਸੰਸਾਰ ਭਰ ਦਾ ਮੋਰਚਾ ਜਿੱਤਿਆ। ਅੱਜ ਉਹ ਜਿਹੜਾ ਇਨਸਾਫ ਦਾ ਮੋਰਚਾ ਲੱਗਿਆ, ਇਹਦਾ ਸਾਥ ਦੇ ਰਹੇ ਆ। ਤੇ ਸਰਕਾਰਾਂ ਨੂੰ ਪਹਿਲਾਂ ਵੀ ਇਹਨਾਂ ਨੇ ਬੜੀ ਵੱਡੀਆਂ ਸਰਕਾਰਾਂ ਨੂੰ ਝੁਕਾਇਆ ਤੇ ਹੁਣ ਵੀ ਝੁਕਣਗੇ ਜਿੱਥੋਂ ਤੱਕ ਗੱਲ ਕਿਉਂ ਨਹੀਂ ਕਰ ਰਹੇ, ਇਹਦਾ ਕੋਈ ਜਵਾਬ ਸਰਕਾਰਾਂ ਦੇ ਸਕਦੀਆਂ।
ਜੀ।
ਸਾਨੂੰ ਇਹ ਲੱਗਦਾ ਵੀ ਅਸੀਂ ਗੁਲਾਮ ਹਾਂ। ਪੰਜਾਬ ਦੀ ਧਰਤੀ ਨੂੰ ਅੱਜ ਬੇਗਾਨਿਆਂ ਦੇ ਹੱਥਾਂ ਦੇ ਵਿੱਚੋਂ ਅਸੀਂ ਜਲੀਲ ਵੀ ਹੋ ਰਹੇ ਹਾਂ, ਅਪਮਾਨਿਤ ਵੀ ਹੋ ਰਹੇ ਹਾਂ ਤੇ ਲੁੱਟੇ ਵੀ ਜਾ ਰਹੇ ਹਾਂ ਤੇ ਕੁੱਟੇ ਵੀ ਜਾ ਰਹੇ ਹਾਂ। ਭਾਵੇਂ ਉਹ ਕੇਜਰੀਵਾਲ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ। ਸਾਡੇ ਕੌਮੀ ਗੱਦਾਰ ਜਿਨ੍ਹਾਂ ਨੇ ਵੀਹ ਸਾਲ ਇੱਥੇ ਰਾਜ ਕੀਤਾ, ਉਹ ਗੱਦਾਰਾਂ ਨੇ ਵੀ ਸਾਡਾ ਕੁਛ ਨਹੀਂ ਕੀਤਾ। ਅੱਜ ਜਿਹੜੇ ਸੰਘਰਸ਼ਸ਼ੀਲ ਲੋਕ ਆ, ਉਹ ਕਿਸਾਨ ਰੂਪ ਦੇ ਵਿੱਚ ਵੀ ਹੈ, ਉਹ ਵਪਾਰੀ, ਸਾਰੇ ਜਿਹੜੇ ਪੰਜਾਬ ਪੱਖੀ ਲੋਕ ਆ, ਉਹ ਇਕੱਠੇ ਹੋ ਕੇ ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ। ਕੋਈ ਅਜਿਹੀ ਗੱਲ ਕਾਰਨ ਨਹੀਂ ਜਿਹਦੀ ਸਜ਼ਾ ਪੂਰੀ ਹੋ ਗਈ, ਉਹਦੇ ਲਈ ਧਰਨੇ ਦੀ ਕੀ ਲੋੜ ਹੈ? ਉਹਦਾ ਕਾਨੂੰਨ ਸਰਕਾਰਾਂ ਦਾ ਫਰਜ਼ ਹੈ। ਜੇ ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦਾ ਕਤਲ ਹੋਇਆ, ਉਹਦੇ ਧਰਨਿਆਂ ਮੁਜ਼ਾਹਰਿਆਂ ਦੀ ਲੋੜ ਕੀ ਹੈ? ਇੱਕ ਬੰਦਾ ਕਤਲ ਹੋ ਜੇ ਤੇ ਕਤਲ ਦੀ ਐਫ ਆਈ ਆਰ ਕੱਟਣੀ ਸਰਕਾਰ ਦਾ ਕੰਮ ਨਹੀਂ? ਕਿਉਂ ਪੰਜਾਬ ਦੇ ਲੋਕਾਂ ਨੂੰ ਛੋਟੀਆਂ ਛੋਟੀਆਂ ਗੱਲਾਂ 'ਤੇ ਇੰਨਾ ਧਰਨੇ ਜਾ ਲਾਇਆ ਜਾ ਰਿਹਾ? ਗੱਲ ਹੁਣ ਬਾਈ ਤਰੀਕ ਦੀ ਮੈਂ ਗੱਲ ਕਰਾਂ ਬਾਬਰ ਆਪਣੇ ਰਾਮ ਮੰਦਰ ਦੀ, ਉੱਥੇ ਸਾਰਾ ਦੇਸ਼ ਖੁਸ਼ੀ ਮਨਾ ਰਹੇ, ਉਹਨਾਂ ਨੂੰ ਮੁਬਾਰਕ ਜਿਹੜੇ ਮਨਾ ਰਹੇ ਹੈ, ਹਿੰਦੂਆਂ ਦੀ ਜਿੱਤ ਹੈ, ਪਰ ਸਾਡੇ ਜ਼ਖਮ ਵੀ ਹਰੇ ਹੋ ਰਹੇ। ਜੇ ਉਹਨਾਂ ਦੀ ਖੁਸ਼ੀ ਮਨਾਉਂਦੇ ਆ, ਜਿਹੜਾ ਪੰਜਾਬ ਜਾਂ ਸਿੱਖ ਕਿਸੇ ਦਾ ਵਿਰੋਧੀ ਨਹੀਂ। ਅਸੀਂ ਸਮੁੱਚੇ ਬ੍ਰਹਿਮੰਡ ਦੀ ਰੋਜ਼ ਉਤਾਰ ਦੀ ਆਰਤੀ ਉਤਾਰਦੇ ਹਾਂ, ਸੁੱਖ ਸ਼ਾਂਤੀ ਮੰਗਦੇ ਹਾਂ, ਮਨੁੱਖਤਾ ਦੀ ਨਹੀਂ, ਬ੍ਰਹਿਮੰਡ ਦੀ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਅਸੀਂ ਇਨਸਾਫ ਚਾਹੁੰਦੇ। ਇਨਸਾਫ ਜੇ ਹੁਣ ਇੱਕ ਪਾਸੇ ਉਹਨਾਂ ਨੂੰ ਸਾਢੇ ਪੰਜ ਸੌ ਸਾਲ ਦੇ ਇਤਿਹਾਸ ਨੂੰ ਉਹ ਬਦਲ ਕੇ ਉਹਨਾਂ ਨੇ ਖੁਸ਼ੀ ਮਨਾ ਰਹੇ ਆ, ਉਹਦਾ ਕਾਰਨ ਕੀ ਹੈ? ਸੁਪਰੀਮ ਕੋਰਟ ਦੇ ਫੈਸਲੇ ਦੇ ਵਿੱਚ ਇੱਕ ਗੱਲ ਲਿਖੀ ਹੈ, ਕਿਉਂਕਿ ਕਾਨੂੰਨ ਆ ਜਿਹੜਾ ਉਹਦੇ ਵਿੱਚ ਸੀ ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਵੀ ਕੋਈ ਧਾਰਮਿਕ ਸਥਾਨ ਜਿਸ ਹਾਲਾਤ 'ਚ ਹੈ ਉਸੇ ਤਰ੍ਹਾਂ ਰਹਿਣਾ ਚਾਹੀਦਾ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉੱਥੇ ਬਾਬਰੀ ਮਸਜਿਦ ਸੀ, ਕਾਨੂੰਨ ਮੁਤਾਬਕ ਰਹਿਣਾ ਚਾਹੀਦਾ ਸੀ। ਸੁਪਰੀਮ ਕੋਰਟ ਨੇ ਫੈਸਲੇ 'ਚ ਇਹ ਕਿਹਾ ਕਿ ਇਹ ਜਜ਼ਬਾਤਾਂ ਦਾ ਮਾਮਲਾ ਹੈ, ਇਸ ਕਰਕੇ ਅਸੀਂ ਇਹ ਹਿੰਦੂ ਧਰਮ ਨੂੰ ਉਹਨਾਂ ਦੀ ਆਗਿਆ ਦੇ ਰਹੇ ਹਾਂ। ਸੁਪਰੀਮ ਕੋਰਟ ਨੇ ਫੈਸਲਾ ਕੀਤਾ। ਅਸੀਂ ਇੱਕ ਗੱਲ ਸੁਪਰੀਮ ਕੋਰਟ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਬੜੇ ਵੱਡੇ ਇਨਸਾਫ ਦੇ ਅਦਾਰਿਆਂ 'ਤੇ ਬੈਠੇ ਹੋ, ਕੀ ਇਕੱਲੇ ਜਜ਼ਬਾਤ ਇੱਥੇ ਇਸ ਬਹੁਤ ਬਹੁ ਗਿਣਤੀ ਭਾਈਚਾਰੇ ਦੇ ਵੀ ਹੈ? ਕੋਈ ਮੁਸਲਮਾਨਾਂ ਦਾ ਵੀ ਜਜ਼ਬਾਤ ਹੈ, ਕੋਈ ਸਿੱਖਾਂ ਦਾ ਵੀ ਜਜ਼ਬਾਤ ਹੈ। ਸਾਡਾ ਅਕਾਲ ਤਖਤ ਕੱਲ੍ਹ ਢਾਹ ਕੇ ਹਟੇ ਹੋ, ਸਾਡੇ ਦਰਬਾਰ ਸਾਹਿਬ 'ਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਵੀ ਕੋਈ ਜਜ਼ਬਾਤ ਹੈ, ਉਹਨਾਂ ਦੀ ਵੀ ਰੱਖਿਆ ਕਰਨ ਵਾਲਾ, ਉਹਨਾਂ ਦਾ ਵੀ ਕੋਈ ਸੋਚਣ ਵਾਲਾ ਹੈ। ਜੇ ਇਸੇ ਤਰ੍ਹਾਂ ਕੇਵਲ ਇੱਕ ਭਾਈਚਾਰੇ ਦੇ ਜਜ਼ਬਾਤ ਦੀ ਗੱਲ ਹੋਊਗੀ ਤਾਂ ਉਹ ਸ਼ਾਂਤੀ ਨਹੀਂ ਕਾਇਮ ਰਹਿ ਸਕਦੀ। ਅੱਜ ਅਸੀਂ ਸਾਰੇ ਜੋ ਇਨਸਾਫ 'ਚ ਯਕੀਨ ਰੱਖਦੇ ਹਾਂ, ਸਾਡੀਆਂ ਪੰਥਕ ਜਥੇਬੰਦੀਆਂ ਵੱਲੋਂ ਵੀ ਜੋ ਇਨਸਾਫ ਮੋਰਚੇ ਵੱਲੋਂ ਸੱਦਾ ਦਿੱਤਾ ਗਿਆ ਹੈ, ਉਹਦੇ ਜਿਵੇਂ ਕਿਸਾਨ ਜਥੇਬੰਦੀਆਂ ਦਾ ਫਿਰ ਮੈਂ ਧੰਨਵਾਦ ਕਰਦਾ। ਆਉਣ ਵਾਲੇ ਸਮੇਂ 'ਚ ਕਿਸਾਨ ਆਗੂਆਂ ਨਾਲ, ਹੋਰ ਸਾਰੀਆਂ ਜਥੇਬੰਦੀਆਂ ਨਾਲ ਰਲ ਕੇ ਵਿਚਾਰ ਕਰਕੇ ਬਹੁਤ ਵੱਡਾ ਪ੍ਰੋਗਰਾਮ ਅਸੀਂ ਦੇਣਾ ਚਾਹੁੰਦੇ। ਅਤੇ ਮੈਂ ਸਰਕਾਰਾਂ ਨੂੰ ਕੋਈ ਵਧਾ ਚੜ੍ਹਾ ਕੇ ਨਹੀਂ ਗੱਲ ਕਹਿ ਰਿਹਾ, ਇੱਕ ਗੱਲ ਕਹਿਣਾ ਚਾਹੁੰਦਾ ਵੀ ਵੱਡੀਆਂ ਵੱਡੀਆਂ ਤਾਨਾਸ਼ਾਹ ਹਕੂਮਤਾਂ ਵੀ ਲੋਕ ਪਲਟ ਦਿੰਦੇ। ਪਿਛਲੇ ਦਸ ਸਾਲਾਂ ਦਾ ਇਤਿਹਾਸ ਲੈ ਲਓ, ਇੱਥੇ ਬਹੁਤ ਵੱਡੇ ਵੱਡੇ ਹੁਕਮਰਾਨ ਸੀ, ਫੀਡਲ ਕਾਸਟਰੋ ਵਰਗੇ ਅਤੇ ਹੋਰ, ਜਿਹੜਿਆਂ ਨੂੰ ਲੋਕਾਂ ਨੇ ਗਲਾਂ ਤੋਂ ਖਿੱਚ ਕੇ ਲਿਆ ਕੇ ਸੜਕਾਂ 'ਤੇ ਸਿੱਟਿਆ, ਉਹ ਜਨਤਕ ਲਹਿਰਾਂ ਨਾਲ ਹੀ ਸਿੱਟੇ। ਕਿੰਨੇ ਦੇਸ਼ਾਂ 'ਚ ਰਾਜ ਪਲਟੇ ਹੋਏ। ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਅਸੀਂ ਸਾਰੇ ਦੇਸ਼ ਲਈ, ਸਾਰੇ ਸੰਸਾਰ ਲਈ ਇਨਸਾਫ ਦੀ ਲੜਾਈ ਲੜੀ ਹੈ। ਅਸੀਂ ਇਹ ਹਾਲਾਤ ਜਿਨ੍ਹਾਂ 'ਚ ਅਸੀਂ ਇਸ ਵਿਚਰ ਰਹੇ ਹਾਂ, ਉਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿਨ੍ਹਾਂ ਹਾਲਾਤਾਂ ਜਿਵੇਂ ਜਲੀਲ ਕੀਤਾ ਜਾ ਰਿਹਾ ਸਾਨੂੰ, ਇਸ ਤੋਂ ਬਿਹਤਰ ਹੈ ਵੀ ਜੇ ਅਸੀਂ ਮਰ ਜਾਈਏ ਇਸ ਧਰਤੀ 'ਤੇ ਲੜ ਕੇ, ਉਹ ਬਿਹਤਰ ਹੈ, ਪਰ ਅਸੀਂ ਗੁਲਾਮੀ ਇਸ ਤਰ੍ਹਾਂ ਦੀ ਜਲਾਲਤ ਮਹਿਸੂਸ ਨਹੀਂ ਕਰਾਂਗੇ। ਇਹਦਾ ਫੈਸਲਾ ਸਰਕਾਰਾਂ ਨੇ ਕਰਨਾ, ਇਨਸਾਫ ਦੇਣਾ ਜਾਂ ਉਹਨਾਂ ਨੇ ਲੜਾਈ ਲੜਨੀ ਹੈ। ਅਸੀਂ ਦੋਹੇ ਢੰਗਾਂ ਲਈ ਤਿਆਰ ਹਾਂ। ਧੰਨਵਾਦ ਜੀ।
ਲੜਾਈ ਲੜਦਿਆਂ ਨੂੰ ਇੱਕ ਸਾਲ ਦਾ ਸਮਾਂ ਹੋ ਗਿਆ, ਮੋਹਾਲੀ ਦੇ ਵਿੱਚ ਬੈਠੇ ਹੋ, ਠੰਡ ਦੀਆਂ ਰਾਤਾਂ ਟੱਪੀਆਂ ਨੇ। ਕੀ ਲੱਗਦਾ ਤੁਹਾਨੂੰ, ਮੋਰਚੇ ਦੇ ਲਈ ਸਰਕਾਰਾਂ ਕਿਤੇ ਨਾ ਕਿਤੇ ਅੱਗੇ ਆ ਰਹੀਆਂ ਨੇ? ਪੰਜਾਬ ਸਰਕਾਰ ਦੀ ਗੱਲ ਕਰੀਏ, ਕੇਜਰੀਵਾਲ ਦੀ ਗੱਲ ਕੀਤੀ ਹੈ, ਜੋ ਪੰਜਾਬ ਦੇ ਵਿੱਚ ਸਰਕਾਰ ਰਾਜ ਕਰ ਰਹੀ ਹੈ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪਹਿਲਾਂ ਵੱਡੇ ਦਮਗਜ਼ੇ ਮਾਰੇ ਸੀ, ਕਹਿੰਦੇ ਅਸੀਂ ਸ਼ਹੀਦਾਂ ਦੇ ਲਈ, ਤੇ ਫੋਟੋਆਂ ਵੀ ਲਗਾ ਦਿੱਤੀਆਂ ਨੇ, ਭਗਤ ਸਿੰਘ ਦੀ ਫੋਟੋ ਲਾਈ ਹੈ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਗਾਈ ਹੈ। ਕਹਿੰਦੇ ਕਿ ਅਸੀਂ ਸ਼ਹੀਦਾਂ ਪ੍ਰਤੀ ਗੱਲਬਾਤ ਕਰਾਂਗੇ, ਉਹਨਾਂ ਦਾ ਪੱਖ ਪੇਸ਼ ਕਰਾਂਗੇ ਤੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਜੋ ਪਰਿਵਾਰ ਆ ਉਹਨਾਂ ਦੀ ਵੀ ਗੱਲ ਕਰਾਂਗੇ। ਕਿਤੇ ਗੱਲ ਕਰਦੀ ਨਜ਼ਰ ਆ ਰਹੀ ਹੈ ਤੁਹਾਨੂੰ?
ਨਹੀਂ ਨਜ਼ਰ ਆ ਰਹੀ, ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ। ਸਾਨੂੰ ਇਹ ਲੱਗਦਾ ਵੀ ਜਿਹੜਾ ਕੇਜਰੀਵਾਲ ਹੈ, ਇਹ ਸਾਰੇ ਲੀਡਰ ਤਾਂ ਉਹਨਾਂ ਸਾਰਿਆਂ ਤੋਂ ਵੱਡਾ ਬੇਈਮਾਨ ਇਹ ਹੈ ਤੇ ਸਭ ਤੋਂ ਵੱਧ ਪੰਜਾਬ ਤੇ ਸਿੱਖਾਂ ਦਾ ਵਿਰੋਧੀ ਹੈ। ਤੇ ਜਿਹੜਾ ਭਗਵੰਤ ਮਾਨ ਹੈ, ਉਹ ਪੰਜਾਬ ਦਾ ਆਗੂ ਜਾਂ ਮੁੱਖ ਮੰਤਰੀ ਨਹੀਂ, ਉਹਦਾ ਕਰਿੰਦਾ ਹੈ। ਉਹਦਾ ਜਿਵੇਂ ਉਹਦੇ ਕਰਿੰਦਾ ਕੰਮ ਕਰ ਰਿਹਾ, ਉਹਦੇ ਨਾਲ ਸਾਡੀ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ, ਪੰਜਾਬ ਦੀ ਅਣਖ ਵੀ ਰੋਲੀ ਜਾ ਰਹੀ ਹੈ। ਜਿਹੜੇ ਕਾਨੂੰਨ ਇਨਸਾਫ ਉਹ ਵੱਖਰੀ ਗੱਲ ਆ, ਸਭ ਤੋਂ ਵੱਡ ਵੱਡੀ ਗੱਲ ਹੁੰਦੀ ਹੈ ਇੱਕ ਪੱਗ ਦੀ। ਜਿਵੇਂ ਪੱਗ ਨੂੰ ਉਹਨਾਂ ਦੇ ਚਰਨਾਂ 'ਚ ਰੋਲ ਰਿਹਾ, ਇਹ ਬਰਦਾਸ਼ਤ ਨਹੀਂ ਹੋਣਾ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਭਗਵੰਤ ਮਾਨ ਜੇ ਹੋਰ ਚਲੇ ਗਏ, ਇਹ ਵੀ ਜਾ ਸਕਦਾ, ਚਲੇ ਜਾਊਗਾ, ਪਰ ਇਹ ਕਿਸੇ ਕੀਮਤ 'ਤੇ ਕੋਈ ਸਰਕਾਰ, ਗੱਲ ਜਿਹੜੀ ਤੁਸੀਂ ਇੱਕ ਸਾਲ ਤੋਂ ਕੀਤੀ ਹੈ, ਸਰਕਾਰਾਂ ਇਹ ਸਮਝਦੀਆਂ ਵੀ ਲੋਕ ਥੱਕ ਜਾਣਗੇ, ਅਸੀਂ ਸਮਝਦੇ ਹਾਂ ਵੀ ਲੋਕਾਂ 'ਚ ਦਿਨੋਂ ਦਿਨ ਭੜਕਾਹਟ ਵੱਧ ਰਹੀ ਹੈ ਅਤੇ ਇਹ ਮਹਿੰਗੀ ਸਰਕਾਰਾਂ ਨੂੰ ਪੈਣੀ ਹੈ। ਗੱਲ ਸਾਲ ਦੀ ਨਹੀਂ, ਅਸੀਂ ਪਝੱਤਰ ਸਾਲਾਂ ਤੋਂ ਉੱਨੀ ਸੌ ਸੰਤਾਲੀ ਤੋਂ ਲੜ ਰਹੇ। ਦਸ ਸਾਲ ਲੋਕ, ਦਸ ਲੱਖ ਲੋਕ ਕਤਲ ਕਰਕੇ ਇਸ ਧਰਤੀ ਦੇ ਉੱਤੇ ਆਏ ਆ, ਉਦੋਂ ਤੋਂ ਹੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਚਾਹੀਦਾ ਤਾਂ ਇਹ ਸੀ ਜਿੱਥੇ ਅਸੀਂ ਨੱਬੇ ਪਰਸੈਂਟ ਕੁਰਬਾਨੀਆਂ ਕੀਤੀਆਂ, ਇਸ ਦੇਸ਼ ਦੇ ਜਿਹੜੇ ਅੱਜ ਹੁਕਮਰਾਨ ਹੈ ਉਹਨਾਂ ਨੂੰ ਉਸ ਦਿੱਲੀ ਦੇ ਤਖਤ 'ਤੇ ਬਿਠਾਇਆ, ਅੱਜ ਉਹਨੂੰ ਜਸ਼ਨ ਮਨਾਉਣ ਦਾ ਮੌਕਾ ਇਹ ਸਿੱਖਾਂ ਨੇ ਦਿੱਤਾ। ਜੇ ਅੱਜ ਉਹ ਉਸ ਬਾਬਰੀ ਮਸਜਿਦ ਦੀ ਥਾਂ 'ਤੇ ਆਪਦੇ ਜਸ਼ਨ ਦੇਸ਼ ਭਰ 'ਚ ਮਨਾ ਰਿਹਾ, ਉਹਦੇ ਜਿਹੜੀ ਦੇਣ ਹੈ ਉਹ ਸਿੱਖਾਂ ਦੀ ਹੈ। ਸਾਨੂੰ ਵੀ ਇਨਸਾਫ ਮਿਲਦਾ, ਪਰ ਮੈਨੂੰ ਇਹ ਲੱਗਦਾ ਵਿਪਰੀਤ ਬੁੱਧੀ ਲੇਖਕ ਵਾਲੇ, ਇਸ ਦੇਸ਼ ਦੀ ਕਿਸਮਤ ਮਾੜੀ ਹੈ, ਹੁਕਮਰਾਨਾਂ ਦੀ ਕਿਸਮਤ ਮਾੜੀ ਹੈ। ਜਿੱਤ ਸਾਡੇ ਨਾਲ ਗੁਰੂ ਆ, ਸਾਡੇ ਨਾਲ ਸਾਡੇ ਸ਼ਹੀਦ ਹੈ, ਇਸ ਧਰਤੀ 'ਤੇ ਉਹਨਾਂ ਦਾ ਪਹਿਰਾ ਹੈ। ਜਿੱਤ ਦੇ ਉੱਤੇ ਸਾਨੂੰ ਇੰਨਾ ਕੁ ਭਰੋਸਾ ਹੈ, ਜਿਵੇਂ ਕੱਲ੍ਹ ਨੂੰ ਦੋ ਦਿਨ ਨੂੰ ਹੋਰ ਧੁੰਦ ਹਟ ਜਾਣੀ ਹੈ, ਕਿਸੇ ਨੂੰ ਕੋਈ ਭੁਲੇਖਾ ਨਹੀਂ, ਦੋ ਦਿਨ ਰਹਿ ਜੂ, ਚਾਰ ਦਿਨ ਰਹਿ ਜੂ। ਇਸੇ ਤਰ੍ਹਾਂ ਜਿਹੜਾ ਇਸ ਧਰਤੀ 'ਤੇ ਜਿੱਥੇ ਗੁਰੂ ਸਾਹਿਬ ਦੇ ਪਵਿੱਤਰ ਚਰਨ ਪਏ ਹੈ, ਜਿੱਥੇ ਗੁਰਬਾਣੀ ਦਾ ਪ੍ਰਕਾਸ਼ ਹੋਇਆ, ਪੰਜਾਬ ਦੇ ਅਣਖੀਲੇ ਲੋਕ ਆ, ਇਹਨਾਂ ਦੀ ਚੜ੍ਹਤ ਨੂੰ, ਇਹਨਾਂ ਦੀ ਜਿੱਤ ਨੂੰ ਕੋਈ ਰੋਕ ਨਹੀਂ ਸਕਦਾ। ਭਾਵੇਂ ਉਹ ਕਾਰਪੋਰੇਟ ਘਰਾਣੇ ਆ, ਭਾਵੇਂ ਕੋਈ ਹੋਰ ਇੱਥੇ ਕੁਛ ਘਰਾਣੇ ਜਿਹੜੇ ਦਸ ਪੰਜ ਇਕੱਠੇ ਹੋ ਕੇ ਰਾਜ ਕਰ ਰਹੇ ਆ, ਭਾਵੇਂ ਕੋਈ ਕਾਂਗਰਸ 'ਚ ਹੈ, ਭਾਵੇਂ ਕੋਈ ਦਿੱਲੀਓਂ ਆਇਆ, ਇਹਨਾਂ ਸਾਰਿਆਂ ਦਾ ਥਾਂ ਜਿਹੜਾ ਮੈਨੂੰ ਮਹਿਸੂਸ ਹੁੰਦਾ, ਮੈਂ ਸ਼ਾਇਦ ਤੁਹਾਨੂੰ ਇਹ ਠੀਕ ਨਾ ਲੱਗੇ, ਕਿਸੇ ਨੂੰ ਅਤਕਥਨੀ ਲੱਗੇ, ਮੈਨੂੰ ਇਹ ਲੱਗਦਾ ਵੀ ਕੋਈ ਸਮਾਂ ਆਊਗਾ, ਇਹ ਉਸੇ ਦਰਵਾਜ਼ੇ ਰਾਹੀਂ ਅੰਦਰ ਜਾਣਗੇ ਜੇਲ੍ਹਾਂ 'ਚ। ਇਹਨਾਂ ਦਾ ਥਾਂ ਅਸਲ ਜੇਲ੍ਹਾਂ ਹੈ, ਪੰਜਾਬ ਨੂੰ ਲੁੱਟਿਆ। ਅਤੇ ਜਿਹੜੇ ਸਾਡੇ ਬਹਾਦਰ ਜਰਨੈਲ ਆ, ਜਿਨ੍ਹਾਂ ਨੇ ਇੱਥੇ ਕਾਨੂੰਨ ਦਾ ਰਾਜ ਪੈਦਾ ਕੀਤਾ, ਬੇਅੰਤ ਨੇ ਜਦੋਂ ਕਤਲੇਆਮ ਕਰ ਰਿਹਾ ਸੀ, ਉਹਦੇ ਕਤਲ ਹੋਣ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਘਟੇ। ਜਿਹੜਾ ਕੰਮ ਸਰਕਾਰ ਨੇ ਕਰਨਾ ਸੀ, ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ, ਭਾਈ ਪਰਮਜੀਤ ਸਿੰਘ ਭਿਉਰਾ ਨੇ, ਜਥੇਦਾਰ ਜਗਤਾਰ ਸਿੰਘ ਤਾਰਾ ਨੇ ਕੀਤਾ। ਉਹਨਾਂ ਨੂੰ ਅਸੀਂ ਸਲਾਮੀਆਂ ਦੇ ਕੇ ਬਾਹਰ ਕੱਢਾਂਗੇ।
ਜੀ, ਤਾਂ ਤੁਸੀਂ ਜਥੇਦਾਰ ਹਵਾਰਾ ਸਿੰਘ ਦੀ ਗੱਲਬਾਤ ਕੀਤੀ ਹੈ, ਤਾਂ ਗੱਲਬਾਤ ਕਰੀਏ ਆਪਾਂ ਪੰਜਾਬ ਸਰਕਾਰ ਵੱਲੋਂ ਹੁਣ ਵੀ ਬੀਤੇ ਦਿਨੀ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੌਜਵਾਨਾਂ ਨੂੰ ਭਾਰੀ ਮਾਤਰਾ ਦੇ ਵਿੱਚ ਸੁੱਟਿਆ ਜਾਂਦਾ। ਕੀ ਲੱਗਦਾ ਨੌਜਵਾਨਾਂ ਦੇ ਪ੍ਰਤੀ ਜਾਂ ਦਿਲ ਦੇ ਵਿੱਚ ਕਿਤੇ ਨਾ ਕਿਤੇ ਮਨ ਨੂੰ ਠੇਸ ਲੱਗੀ ਹੋਵੇਗੀ, ਜਾਂ ਇਸ ਤੋਂ ਡਰ ਜਾਣਗੇ ਲੋਕ ਆ ਜਾਂ ਨੌਜਵਾਨ ਡਰਨਗੇ ਵੀ ਜੇਲ੍ਹਾਂ ਦੇ ਵਿੱਚ ਸੁੱਟ ਰਹੀਆਂ ਸਰਕਾਰਾਂ, ਵੀ ਅਸੀਂ ਸਿੱਖ ਜਥੇਬੰਦੀਆਂ ਨਾਲ ਜਾਂ ਸਿੱਖ ਬਣਨਾ ਨਾ ਪਸੰਦ ਕਰੀਏ?
ਇਹ ਉਹਨਾਂ ਦੇ ਭੁਲੇਖੇ ਹੈ। ਮੀਰ ਮੰਨੂ ਵਰਗੇ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਉਦੋਂ ਵੀ ਜਿਹੜੀਆਂ ਕਹਾਵਤਾਂ ਸੀ ਸਿੱਖਾਂ ਦੀਆਂ ਵੀ ਜਿਵੇਂ ਜਿਵੇਂ ਸਾਨੂੰ ਮੰਨੂ ਵੱਢਦਾ, ਅਸੀਂ ਮੰਨੂ ਦੇ ਸੋਏ, ਅਸੀਂ ਦੂੰ ਸੁਹਾਣੇ ਹੋਏ, ਇਹ ਵਧਣਗੇ। ਜਿਵੇਂ ਜ਼ਬਰ ਆ, ਇਹਦੇ ਨਾਲ ਅਸੀਂ ਹੋਰ ਚਮਕਾਂਗੇ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਕਿਸੇ ਦੇ ਕਿਸੇ ਜਥੇਬੰਦੀਆਂ ਦੇ ਕੋਈ ਰਾਜਨੀਤਿਕ ਮਤਭੇਦ ਹੋ ਸਕਦੇ, ਪਰ ਥਾਣਾ ਕੋਈ ਅਜਿਹੀ ਗੱਲ ਨਹੀਂ ਵੀ ਜਿੱਥੇ ਕੋਈ ਜਾ ਨਹੀਂ ਸਕਦਾ। ਉਹ ਜਨਤਕ ਜਗ੍ਹਾ, ਕਿਸੇ ਦੇ ਕੋਈ ਸੱਟ ਨਹੀਂ ਵੱਜੀ। ਜੇ ਕੋਈ ਤੇਈ ਚੌਵੀ ਦਾ ਕੋਈ ਧੱਕੋ ਧੱਕੀ ਦਾ ਕੇਸ, ਉਹਨਾਂ ਦੇ ਸਰਕਾਰ ਆਪਦਾ ਕਾਨੂੰਨ ਲਾਗੂ ਕਰਦੀ। ਐਨ ਐਸ ਏ ਦਾ ਦੇਸ਼ ਦੀ ਸਿਕਿਉਰਿਟੀ ਨੂੰ ਉੱਥੇ ਕੀ ਮਤਲਬ? ਨਾ ਦੇਸ਼ ਦੀ ਸਿਕਿਉਰਿਟੀ ਨੂੰ ਮਤਲਬ ਹੈ, ਨਾ ਐਨ ਐਸ ਏ ਦਾ। ਤੁਸੀਂ ਅਸੀਂ ਇਹਨਾਂ ਸਰਕਾਰਾਂ ਤੋਂ ਅਤੇ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਕੋਈ ਲੰਬੀ ਗੱਲ ਨਹੀਂ। ਹਰਿਆਣੇ ਦੇ ਵਿੱਚ ਥਾਣੇ ਦੇ ਵਿੱਚ ਕਤਲ ਵੀ ਹੋਏ, ਬੰਦੇ ਸਾੜ ਤੇ, ਥਾਣਾ ਵੀ ਸਾੜਤਾ, ਉੱਥੇ ਕਿਸੇ ਬੰਦੇ ਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਗਿਆ। ਇੱਥੇ ਥਾਣੇ 'ਚ ਜਾ ਕੇ ਉਹਨਾਂ ਨੇ ਆਪਦਾ ਰੋਸ ਪ੍ਰਗਟ ਕੀਤਾ ਅਤੇ ਉਹਨੂੰ ਡਿਬਰੂਗੜ੍ਹ ਜਾਣ ਦਾ ਕੋਈ ਮਤਲਬ ਨਹੀਂ। ਜਿਹੜੀਆਂ ਸਾਡੀਆਂ ਮੰਗਾਂ, ਅਸੀਂ ਚਾਹੁੰਦੇ ਸਮੁੱਚੇ ਬੰਦੀਆਂ ਦੀ ਸਜ਼ਾਵਾਂ ਪੂਰੀਆਂ ਕਰਨ ਵਾਲੇ ਨਾਲ ਹੈ ਹੀ ਹੈ ਮੁੱਖ, ਸਭ ਦੀਆਂ ਰਿਹਾਈਆਂ ਹੋਣ। ਜੇ ਕੋਈ ਗੁਨਾਹ ਕਰਦਾ, ਉਹਦੇ 'ਤੇ ਜੋ ਕਾਨੂੰਨ ਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਉਸ ਨੂੰ ਬੇਮਤਲਬੀ ਹਰ ਥਾਂ ਅੱਤਵਾਦ, ਅੱਤਵਾਦ, ਅੱਤਵਾਦ। ਕਿਹੜਾ ਅੱਤਵਾਦ ਹੈ ਇੱਥੇ? ਪੰਜਾਬ ਦੇ ਵਿੱਚ ਕੋਈ ਫਿਰਕੂ ਭਾਈਚਾਰੇ ਨੂੰ, ਕੋਈ ਸਮਾਜਿਕ ਭਾਈਚਾਰੇ ਨੂੰ ਕੋਈ ਖਤਰਾ ਨਹੀਂ। ਇੱਥੇ ਉੱਨੀ ਸੌ ਚੁਰਾਸੀ ਵਾਪਰਿਆ, ਕੋਈ ਆ ਸਾਰਾ ਪਿੰਡਾਂ ਦਾ ਭਾਈਚਾਰਾ ਖੜ੍ਹਾ ਹੈ। ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਇੱਕ ਬੰਦੇ ਦੇ ਪਿੰਡ ਦੇ ਵਿੱਚ ਹਿੰਦੂ ਭਾਈਚਾਰੇ ਦੀ ਆਬਾਦੀ ਇੱਕ ਪਰਸੈਂਟ ਨਹੀਂ। ਕੋਈ ਦੁਕਾਨਦਾਰ ਆ ਕੇ ਕਹਿ ਦੇ ਮੇਰੇ ਕਿਸੇ ਨੇ ਚਪੇੜਾ ਵੀ ਮਾਰਿਆ, ਕਿਸੇ ਨੇ ਗਾਲ ਵੀ ਕੱਢੀ, ਕੋਈ ਇਹੋ ਜਿਹੀ ਘਟਨਾ ਨਹੀਂ ਹੋਈ। ਜੇ ਸਿੱਖ ਫੌਜੀਆਂ ਨੇ ਬਗਾਵਤ ਕੀਤੀ, ਉਹ ਸ਼ਹਿਰਾਂ ਦੇ ਸ਼ਹਿਰ ਉਹਨਾਂ ਨੂੰ ਖਤਮ ਕਰ ਸਕਦੇ ਸੀ, ਉਹ ਦਰਬਾਰ ਸਾਹਿਬ ਨੂੰ ਤੁਰੇ। ਮੈਂ ਪਹਿਲਾਂ ਜਿਹੜੀ ਗੱਲ ਕਹੀ ਆ ਉਹੀ ਫੇਰ ਦੁਹਰਾਉਣਾ ਕਿ ਇਸ ਦੇਸ਼ ਦੀ ਅਤੇ ਇਹਨਾਂ ਹਕੂਮਤ ਕਰਨ ਵਾਲੇ ਲੋਕਾਂ ਦੀ ਕਿਸਮਤ ਮਾੜੀ ਹੈ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਮਾਰ ਦੇਣ, ਵੱਢ ਦੇਣ। ਜੇ ਅੱਗੇ ਦਸ ਲੱਖ ਲੋਕ ਮਰੇ ਆ, ਦਸ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਉਹ ਹੋਰ ਮਾਰ ਦੇਣ, ਪਰ ਇਸ ਧਰਤੀ ਦੇ ਉੱਤੇ ਜਿੱਤ ਸਾਡੀ ਆ।
ਤਾਂ ਬਾਈ ਜੀ, ਐਨ ਐਸ ਏ ਲਗਾ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਨੌਜਵਾਨੀ ਨੂੰ, ਜੋ ਹੱਕਾਂ ਦੀ ਗੱਲ ਕਰਦੇ ਆ, ਜੋ ਦਸਤਾਰਾਂ ਦੀ ਗੱਲ ਕਰਦੇ ਆ, ਸਿੱਖੀ ਦੇ ਰੂਪ ਦੇ ਵਿੱਚ ਆਉਣ ਦੀ ਗੱਲ ਕਰਦੇ ਆ। ਕੀ ਲੱਗਦਾ ਪੰਜਾਬ ਦੀ ਨੌਜਵਾਨੀ ਰੁਕੇਗੀ, ਡਰੇਗੀ ਪੰਜਾਬ ਸਰਕਾਰ ਦੇ ਇਸ ਦਬਦਬਾ ਤੇ?
ਨਹੀਂ ਜੀ, ਇਹ ਤਾਂ ਸਰਕਾਰਾਂ ਦਾ ਵਹਿਮ ਹੈ। ਅਸੀਂ ਆਪ ਨੌਜਵਾਨ ਹੈ, ਜਿਵੇਂ ਸਾਡੇ ਆਗੂ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਸਾਨੂੰ ਜਿੱਥੇ ਸੇਵਾ ਲਈ ਬੁਲਾਉਂਦੇ, ਅਸੀਂ ਵੱਧ ਚੜ੍ਹ ਕੇ ਅੱਗੇ ਹੋ ਕੇ ਮਤਲਬ ਇਹਨਾਂ ਨਾਲ ਹਾਜ਼ਰੀ ਭਰਦੇ ਹਾਂ। ਜੇ ਸਾਨੂੰ ਮਤਲਬ ਜਾਨਾਂ ਵੀ ਦੇਣੀਆਂ ਪਈਆਂ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਚਲੋ ਕੌਮ ਦਾ ਪ੍ਰਚਾਰ ਕਰ ਰਹੇ ਸੀ, ਜਿਵੇਂ ਸਰਦਾਰ ਜੀ ਨੇ ਦੱਸਿਆ ਵੀ ਉਹ ਥਾਣੇ ਦੇ ਵਿੱਚ ਕੋਈ ਰੋਸ ਮੁਜ਼ਾਹਰਾ ਕਰਨ ਗਏ ਆ ਤੇ ਉੱਥੇ ਐਨ ਐਸ ਏ ਲਾ ਦਿੱਤੀ ਜਾਣੀ, ਇਹ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ। ਤੇ ਜੋ ਬੰਦੀ ਸਿੱਖਾਂ ਦੀ ਰਿਹਾਈ ਲਈ ਅੱਜ ਵੱਡੇ ਮੋਰਚੇ ਅਸੀਂ ਜਿਹੜੇ ਮਤਲਬ ਲਾਏ ਆ ਪੰਜਾਬ ਦੇ ਵਿੱਚ, ਟੋਲ ਪਲਾਜ਼ੇ ਜਿਹੜੇ ਫ੍ਰੀ ਕਰਾਏ ਆ ਤਿੰਨ ਘੰਟਿਆਂ ਵਾਸਤੇ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ, ਸਾਡੀ ਕੌਮ ਦੇ ਆਗੂ ਸਾਹਿਬਾਨ ਪਹੁੰਚੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜੀ, ਤਾਂ ਤੁਹਾਨੂੰ ਲੱਗਦਾ ਬੰਦੀ ਸਿੰਘਾਂ ਦੀ ਰਿਹਾਈ ਜਲਦ ਹੋਵੇਗੀ?
ਹਾਂਜੀ, ਸਾਨੂੰ ਤਾਂ ਲੱਗਦਾ ਕਾਨੂੰਨ ਮੁਤਾਬਕ ਵੀ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਇਹ ਤੇ ਫਿਰ ਕਾਨੂੰਨ ਆ ਜਿਹੜਾ ਇਹ ਸਿੱਖਾਂ ਨਾਲ ਧੱਕਾ ਕਰ ਰਿਹਾ ਤੇ ਇਹ ਗੁਲਾਮੀ ਦੀ ਨਿਸ਼ਾਨੀ ਹੈ। ਸੋ ਕਿਰਪਾ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਿੱਖਾਂ ਨਾਲ ਇਹ ਧੱਕਾ ਨਾ ਕਰੋ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਜਿਵੇਂ ਆ ਸਰਸੇ ਵਾਲਾ ਹੈਗਾ ਰਾਮ ਰਹੀਮ, ਤੇ ਇਹਨੂੰ ਆ ਦੂਜੇ ਮਹੀਨੇ ਹੀ ਪਰੋਲ ਸਰਕਾਰ ਦੇ ਦਿੰਦੀ ਹੈ, ਤੇ ਕਿੰਨੇ ਉਹਦੇ ਤੇ ਬਲਾਤਕਾਰ ਦੇ ਦੋਸ਼ ਹੈ ਤੇ ਕਿੰਨੇ ਉਹਨੇ ਕਤਲੇਆਮ ਕੀਤੇ ਹੈ ਤੇ ਹੋਰ ਵੀ ਕਈ ਜਿਹੜੇ ਉਹਨਾਂ ਦੇ ਕੇਸ ਚੱਲਦੇ ਆ। ਤੇ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ ਜਾਂ ਕੌਮ ਦੇ ਹੋਰ ਭਾਈ ਤਾਰਾ ਜੀ ਜਥੇਦਾਰ ਜਾਂ ਹੋਰ ਵੀ ਜਿਹੜੇ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਜਿਹਨੇ ਵੀ ਜਿਹੜੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਇਹਨਾਂ ਦੀ ਸਾਰਿਆਂ ਦੀ ਰਿਹਾਈ ਲਈ ਅਸੀਂ ਮਤਲਬ ਇਹ ਮੰਗ ਰੱਖੀ ਹੈ। ਤੇ ਸਾਨੂੰ ਇੱਕ ਸਾਲ ਨਹੀਂ, ਲਗਭਗ ਕਈ ਸਾਲਾਂ ਤੋਂ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਹੋਣੀ ਅਤੇ ਸਾਰੇ ਆਗੂ ਕੌਮ ਦੇ ਵੀ ਵੱਧ ਚੜ੍ਹ ਕੇ ਮਤਲਬ ਉਹਨਾਂ ਦੀ ਰਿਹਾਈ ਲਈ ਮੰਗ ਕਰ ਰਹੇ ਆ, ਪਰ ਬਟ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ।
ਜੀ।
ਤੇ ਅਸੀਂ ਸਰਕਾਰਾਂ ਨੂੰ ਚਾਹੁੰਦੇ ਹਾਂ, ਚੇਤਾਵਨੀ ਦਿੰਦੇ ਹਾਂ ਵੀ ਅੱਗੇ ਵੱਡੀ ਗਿਣਤੀ ਵਿੱਚ ਅਸੀਂ ਕੋਈ ਇਹੋ ਜਿਹਾ ਪੰਜਾਬ ਦਾ ਪੰਜਾਬ ਵਿੱਚ ਧਰਨਾ ਨਾ ਲਾਈਏ, ਰੋਸ ਮੁਜ਼ਾਹਰੇ ਨਾ ਕਰੀਏ, ਜਿਹਦੇ ਵਿੱਚ ਪੰਜਾਬ ਦਾ ਮਾਹੌਲ ਜਿਹੜਾ ਮਤਲਬ ਸ਼ਾਂਤ ਰੱਖੀਏ। ਅਸੀਂ ਸ਼ਾਂਤਮਈ ਰੋਸ ਧਰਨਿਆਂ ਨਾਲ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਚਾਹੁੰਦੇ।
ਕਿਉਂ ਡਰ ਲੱਗਦਾ ਸਰਕਾਰਾਂ ਨੂੰ ਕਿ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ?
ਸਰਕਾਰਾਂ ਨੂੰ ਤੇ ਡਰ ਵੇਖੋ ਇੱਦਾਂ ਹੀ ਹੈ ਜੀ, ਉੱਤੇ ਜਿਹੜੀਆਂ ਸਰਕਾਰਾਂ ਬੈਠੀਆਂ ਕੇਜਰੀਵਾਲ ਵਰਗੇ ਆ ਤੇ ਉਹਨਾਂ ਦੇ ਮੁਤਾਬਕ ਹੀ ਭਗਵੰਤ ਮਾਨ ਜੀ ਅੱਗੇ ਚੱਲ ਰਹੇ ਆ ਪੰਜਾਬ ਵਿੱਚ। ਤੇ ਪਹਿਲਾਂ ਵੀ ਸਰਕਾਰਾਂ ਜਿਹੜੀਆਂ ਅਕਾਲੀ ਦੀ ਸਰਕਾਰ ਰਹੀ ਹੈ, ਕਾਂਗਰਸ ਰਹੀ ਹੈ, ਹੁਣ ਆਮ ਆਦਮੀ ਵਾਲੇ ਆ, ਤੇ ਇਹਨਾਂ ਨੇ ਸਿੱਖਾਂ ਨਾਲ ਕਦੇ ਵੀ ਇਨਸਾਫ ਨਹੀਂ ਕੀਤਾ। ਤੇ ਇਹਨਾਂ ਨੂੰ ਡਰ ਹੀ ਹੈ ਜੀ, ਵੇਖੋ ਵੀ ਸਾਡੀ ਜਿੱਤ ਸਾਡੀ ਹੋਣੀ ਅਖੀਰ ਦੇ ਵਿੱਚ। ਤੇ ਜਿਹੜੇ ਸਾਡੇ ਬੰਦੀ ਸਿੱਖ ਵੀਰ ਅੰਦਰ ਬੈਠੇ ਆ ਤੇ ਇਹਨਾਂ ਨੂੰ ਡਰ ਆ ਵੀ ਵੀ ਬਾਹਰ ਆਉਣਗੇ ਤੇ ਕੌਮ ਦਾ ਪ੍ਰਚਾਰ ਹੋਵੇਗਾ ਤੇ ਜਿਹੜੇ ਕੋਈ ਭ੍ਰਿਸ਼ਟਾਚਾਰ ਆ ਉਹ ਖਤਮ ਹੋਵੇਗਾ, ਤਾਂ ਹੀ ਇਹਨਾਂ ਨੂੰ ਡਰ ਆ ਸਰਕਾਰਾਂ ਨੂੰ ਜੀ।
ਭਵਿੱਖ ਦੇ ਵਿੱਚ ਇਹ ਫੈਸਲਾ ਤਾਂ ਕਰਨਾ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਤੇ ਕਿਸਾਨਾਂ ਜਥੇਬੰਦੀਆਂ ਜਿਹੜੀਆਂ ਮੋਰਚੇ ਦੀ ਮੈਂਬਰ ਵੀ ਹੈ, ਜਿਵੇਂ ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਹੈ, ਦਰਸ਼ਨ ਪਾਵਰੀ, ਡਾਕਟਰ ਦਰਸ਼ਨ ਪਾਵਰੀ ਸਿਆਣੇ ਆਗੂ ਹੈ, ਉਹ ਤਾਂ ਮੈਂਬਰ ਹੈ ਇਸ ਮੋਰਚੇ ਦੇ। ਜਿਹੜੇ ਨਹੀਂ ਵੀ ਮੈਂਬਰ, ਉਹਨਾਂ ਨਾਲ ਵੀ ਸਲਾਹ ਕਰਕੇ ਅਸੀਂ ਯਤਨ ਕਰਾਂਗੇ ਇੱਕ ਤਾਂ ਲੋਕਾਂ ਦੇ ਉੱਤੇ ਜਿਹੜਾ ਨਜਾਇਜ਼ ਟੋਲ।